ਸੀ। ਅਸੀਂ ਸਮਰਾਲੇ ਪਿੰਡਾਂ 'ਚ ਸੀਗਾ, ਜਿੱਥੇ ਉਹਦੇ ਕੋਲੇ ਬਲੀਆਂ ਪਿੰਡ ਸੀ, ਜਿੱਥੇ ਬਹੁਤ ਸਾਰੀ ਜ਼ਮੀਨ ਇਹ ਲੈ ਰਹੇ ਸੀਗੇ। ਮੈਂ ਉਦੋਂ ਵੀ ਕਿਹਾ ਸੀ ਕਿ ਇਹ ਤਾਂ ਵਾਪਸ ਹੋ ਗਈ। ਕਿਉਂ ਹੋ ਗਈ? ਕਿਉਂਕਿ ਲੋਕ ਉੱਠ ਪਏ ਨੇ। ਲੋਕ ਇੱਕ ਅਜਿਹੀ ਸ਼ਕਤੀ ਹੈ ਜਾਂ ਅਸੀਮ ਸ਼ਕਤੀ ਹੈ ਜਿਹਦਾ ਕੋਈ ਮੁਕਾਬਲਾ ਨਹੀਂ ਕਰ ਸਕਦਾ। ਤਾਂ ਮੈਂ ਪੰਜਾਬ ਵਾਲਿਆਂ ਕਿਹਾ ਉਹਨੂੰ ਕਹੂੰਗਾ, ਪੰਜਾਬ ਵਾਲਿਓ, ਜੇ ਪੰਜਾਬ ਨੂੰ ਬਚਾਉਣਾ ਹੈ ਤਾਂ ਉੱਠ ਪੋ। ਉੱਠਣ ਦਾ ਮਤਲਬ ਇਹ ਨਹੀਂ ਹੈ ਕਿ ਡੰਡੇ ਮਾਰੋ ਕਿਸੇ ਦੇ ਸਿਰ 'ਚ। ਮਾੜੀਆਂ ਜੀਆਂ ਗੱਲਾਂ ਵੱਲ ਧਿਆਨ ਦਿਓ। ਤੁਹਾਡੇ ਮੁੱਦੇ ਕੀ ਨੇ? ਤੀਹ ਤੋਂ ਪੈਂਤੀ ਮੁੱਦੇ ਨੇ। ਮੈਂ ਤੁਹਾਨੂੰ ਲਿਖ ਕੇ ਦੇ ਦੂੰਗਾ, ਲਿਖ ਕੇ ਅਸੀਂ ਦੇਵਾਂਗੇ, ਬਲਕਿ ਡਿਟੇਲ 'ਚ ਪਹਿਲਾਂ ਵੀ ਦਿੱਤੇ ਸੀ, ਹੱਲ ਵੀ ਲਿਖ ਕੇ ਦੇਵਾਂਗੇ। ਜਿੰਨਾ ਚਿਰ ਉਹ ਪੈਂਤੀ ਮੁੱਦਿਆਂ ਤੇ ਤੁਸੀਂ ਉਹਦੀ ਡਿਟੇਲ ਨਹੀਂ ਲਓਗੇ ਕਿਸੇ ਵੀ ਪਾਰਟੀ ਤੋਂ ਔਰ ਉਹਦਾ ਰੋਡ ਮੈਪ ਕਿ ਕਦੋਂ ਤੇ ਕਿਵੇਂ ਹੱਲ ਹੋਣਗੇ, ਔਰ ਤੁਸੀਂ ਇਹ ਕਰੋਗੇ, ਔਰ ਤੁਹਾਡਾ ਜੋ ਵੀ ਪਾਰਟੀ ਪ੍ਰਧਾਨ ਹੈ ਔਰ ਜੋ ਵੀ ਤੁਹਾਡਾ ਮੁੱਖ ਮੰਤਰੀ ਦਾ ਦਾਅਵੇਦਾਰ ਹੈ, ਉਹ ਲਿਖ ਕੇ ਸਾਈਨ ਕਰਕੇ ਦੇਵੇ, ਸਟੈਂਪ ਲਾ ਕੇ ਦੇਵੇ ਕਿ ਇਹ ਪੂਰਾ ਕਰਾਂਗੇ, ਨਹੀਂ ਤਾਂ ਅਸੀਂ ਅਸਤੀਫਾ ਦੇ ਦੇਵਾਂਗੇ ਜੇ ਇਸ ਰੋਡ ਮੈਪ ਨੂੰ ਅਸੀਂ ਫੋਲੋ ਨਹੀਂ ਕੀਤਾ। ਜੇ ਐ ਨਹੀਂ ਕੀਤਾ ਤੁਸੀਂ, ਤਾਂ ਮੈਥੋਂ ਲਿਖ ਕੇ ਲੈ ਲਓ, ਚਾਹੇ ਲੈਂਡ ਪੂਲਿੰਗ ਪਾਲਿਸੀ ਜਾਂ ਹੋਰ ਕਿੰਨੀਆਂ ਪਾਲਿਸੀਆਂ ਤੁਹਾਨੂੰ ਇਹ ਬਰਬਾਦ ਕਰ ਦੇਣਗੇ। ਇਹ ਮੈਥੋਂ ਲਿਖ ਕੇ ਲੈ ਲਓ, ਕਿਉਂਕਿ ਤੁਹਾਡੇ ਤੇ ਇਹਨਾਂ ਦੀ ਨਜ਼ਰ ਹੈ। ਇੱਕ ਦੱਸਿਓ ਜੇ, ਮੈਂ ਚਾਰ ਦਿਨ ਤੋਂ ਨਹੀਂ ਬੋਲਿਆ ਉਸ ਗੱਲ ਤੇ। ਰਾਹੁਲ ਗਾਂਧੀ ਨੇ ਹੁਣੇ ਜੇ ਬੈਂਗਲੌਰ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਜਿਹਦੇ ਵਿੱਚ ਵਿਖਾਇਆ ਕਿ ਵੋਟਾਂ ਦੀ ਚੋਰੀ ਕਿਵੇਂ ਹੁੰਦੀ ਹੈ। ਇੱਕ ਕਨਸਟੀਟਿਊਂਸੀ ਐਮਐਲਏ ਦੀ ਚ ਕੱਢਿਆ ਇੱਕ ਲੱਖ ਵੋਟ, ਜਾਂ ਤਾਂ ਉਹ ਡਬਲ ਬਣੀ ਹੋਈ ਹੈ ਜਾਂ ਬਾਹਰਲੀ ਆਈ ਹੋਈ ਹੈ, ਮਤਲਬ ਤਰ੍ਹਾਂ ਤਰ੍ਹਾਂ ਦੇ ਤਰੀਕਿਆਂ ਨਾਲ ਇੱਕ ਲੱਖ ਵੋਟ। ਤਾਂ ਤੁਹਾਡੇ ਪੰਜਾਬ 'ਚ ਜਦੋਂ ਇਹ ਹੋਊਗਾ ਨਾ, ਕਿਸੇ ਨੇ ਬੋਲਣਾ ਵੀ ਨਹੀਂ।